ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਵੇਂ ਹੋ ਭੈਣ ਭਰਾਵੋ? ਚੜ੍ਹਦੀ ਕਲਾ ਵਿੱਚ ਹੋਵੋਗੇ। ਹੋਰ ਸੁਣਾਓ ਗੱਲਾਂ ਬਾਤਾਂ, ਕੀ ਕਰ ਰਹੇ ਹੋ ਸਾਰੇ? ਪ੍ਰਸ਼ਾਦਾ ਪਾਣੀ ਛਕ ਲਿਆ ਸਭ ਨੇ? ਬਹੁਤ ਬਹੁਤ ਧੰਨਵਾਦ। ਜੁੜੋ ਆਪਣੇ ਨਾਲ, ਸੁਣਾਓ ਗੱਲਾਂ ਬਾਤਾਂ। ਸਾਰੇ ਕੀ ਕਰ ਰਹੇ ਹਨ? ਬਹੁਤ ਬਹੁਤ ਧੰਨਵਾਦ ਜੀ। ਹੋਰ ਭੈਣ ਜੀ ਠੀਕ ਠਾਕ ਹੋ? ਚੜ੍ਹਦੀ ਕਲਾ? ਹਾਂਜੀ ਵਧੀਆ, ਚੜ੍ਹਦੀ ਕਲਾ ਜੀ, ਅਸੀਂ ਵੀ ਚੜ੍ਹਦੀ ਕਲਾ ਵਿੱਚ। ਸੁਣਾਓ ਸਾਰੇ ਵਧੀਆ? ਵਾਹਿਗੁਰੂ ਵਾਹਿਗੁਰੂ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ, ਪ੍ਰਸ਼ਾਦਾ ਪਾਣੀ ਛਕ ਲਿਆ ਜੀ, ਵਧੀਆ। ਹੋਰ ਜਿਹੜੇ ਆਪਣੇ ਨਾਲ ਭੈਣ ਭਰਾ ਜੁੜੇ, ਲਾਈਵ ਨੂੰ ਲਾਈਕ ਕਰ ਦਿਓ, ਬਹੁਤ ਬਹੁਤ ਧੰਨਵਾਦ। ਹਾਂਜੀ, ਘਰ ਪਰਿਵਾਰ ਵਧੀਆ, ਚੜ੍ਹਦੀ ਕਲਾ। ਤੁਸੀਂ ਆਪਣੇ ਪਰਿਵਾਰ ਦਾ ਸੁਣਾਓ? ਹਾਂਜੀ ਹਾਂਜੀ, ਚੜ੍ਹਦੀ ਕਲਾ ਵਿੱਚ ਹੀ ਹੋਣਾ ਚਾਹੀਦਾ। ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਦਇਆ ਕਰੇ, ਚੜ੍ਹਦੀ ਕਲਾ ਵਿੱਚ ਹੀ ਰਵੇ ਪਰਿਵਾਰ ਦੇ। ਹੋਰ ਵੀ ਜਿਹੜਾ ਭੈਣ ਭਰਾ ਆਪਣੇ ਨਾਲ ਜੁੜਿਆ, ਲਾਈਵ ਨੂੰ ਲਾਈਕ ਕਰ ਦਿਓ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਦੇ ਵਿੱਚ ਆਏ, ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ ਜੀ, ਅੱਜ ਇਸ ਵੇਲੇ ਲਾਈਵ ਬੈਠੇ ਸੀ, ਬਸ ਸੌਣਾ ਸੀਗਾ, ਰੋਟੀ ਪਾਣੀ ਖਾ ਲਿਆ। ਇਹ ਆ ਚਲੋ ਲਾ ਲੈਨੇ 5-10 ਮਿੰਟ, ਭੈਣ ਭਰਾਵਾਂ ਨਾਲ ਗੱਲਬਾਤ ਕਰ ਲੈਨੇ ਆ, ਤਾਂ ਕਰਕੇ ਲਾਈਵ ਲਾ ਲਿਆ। ਨਹੀਂ ਤਾਂ ਉਸ ਤਰ੍ਹਾਂ ਦਾ ਆਪਾਂ ਤੜਕੇ ਤੇ ਜਾਂ ਸ਼ਾਮ ਨੂੰ ਲਾਈਵ ਲਾਈਦਾ ਵਾ, ਕਿਉਂਕਿ ਹੁਣ ਤੜਕੇ ਸਹਿਜ ਪਾਠ ਕਰਨਾ ਹੁੰਦਾ ਵਾ, ਤਾਂ ਕਰਕੇ ਲਾਈਵ ਲੱਗਦਾ ਨਹੀਂਗਾ, ਤੇ ਸ਼ਾਮ ਨੂੰ ਆਪਾਂ ਲਾਈਵ ਲਾਈਦਾ ਵਾ। ਤੇ ਤੜਕੇ ਫਿਰ ਸਹਿਜ ਪਾਠ, ਇਸ ਕਰਕੇ ਆਪਾਂ ਲਾਈਵ ਨਹੀਂ ਲਾਉਂਦੇਗੇ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ। ਲਾਈਵ ਨੂੰ ਲਾਈਕ ਕਰ ਦਿਓ ਜਿਹੜਾ ਵੀ ਭੈਣ ਭਰਾ ਆਪਣੇ ਨਾਲ ਜੁੜਿਆ।
ਬਰਾੜ ਸਾਹਿਬ ਸਾਰਿਆਂ ਨੂੰ ਗੁੱਡ ਨਾਈਟ ਕਹਿੰਦੇ ਆ ਜੀ, ਜਿੰਨੇ ਵੀ ਆਪਣੇ ਨਾਲ ਜੁੜੇ ਆ ਭੈਣ ਭਰਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਸਾਰਿਆਂ ਨੂੰ ਗੁੱਡ ਨਾਈਟ ਬਰਾੜ ਸਾਹਿਬ ਵੱਲੋਂ। ਤੇ ਬਹੁਤ ਵਧੀਆ। ਹੋਰ ਸੁਣਾਓ, ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਪਣੇ ਨਾਲ ਜੁੜੇ ਆ ਸਾਰੇ? ਵਾਹਿਗੁਰੂ ਵਾਹਿਗੁਰੂ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਬਾਹਰੋਂ ਲੱਗਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਲਾਈਵ ਨਾਲ ਜੁੜੇ, ਲਾਈਵ ਨੂੰ ਲਾਈਕ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਭੈਣ ਭਰਾ ਜੁੜਿਆ, ਲਾਈਵ ਨੂੰ ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ। ਹੋਰ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ। ਵੀਡੀਓ ਜਰੂਰ ਦੇਖਣਾ, ਜੇ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜਰੂਰ ਕਰਨਾ ਜੀ। ਬਹੁਤ ਬਹੁਤ ਸਵਾਗਤ ਲਾਈਵ ਦੇ ਵਿੱਚ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਦੇ ਵਿੱਚ ਆਉਂਦੇ ਹੋ, ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਇਸ ਵੇਲੇ ਲਾਈਵ ਵੈਸੇ ਬੈਠੇ ਸੀਗੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਅੱਜ ਲਾਈਵ ਲਾ ਲਿਆ, ਨਹੀਂ ਤਾਂ ਆਪਾਂ ਸਵੇਰ 5 ਵਜੇ ਤੇ ਸ਼ਾਮ ਨੂੰ 5 ਵਜੇ ਗੁਰਦੁਆਰਾ ਸਾਹਿਬ ਲਾਈਵ ਲਾਉਂਦੇ ਆ। ਤੇ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ?
ਕਿਵੇਂ ਹੋ ਪਰਿਵਾਰ, ਚੜ੍ਹਦੀ ਕਲਾ ਵਿੱਚ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਧਾਰੀਵਾਲ ਜੀ, ਬਹੁਤ ਬਹੁਤ ਸਵਾਗਤ। ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਵੀ ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਇੱਕ ਜਾਣਕਾਰੀ ਵੀ ਦੇਣੀ ਆ, ਕਿਉਂਕਿ ਆਪਣੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੀ ਬਰਛੀ ਅੱਜ ਤੋਂ ਸ਼ੁਰੂ ਹੋਈ ਆ। ਵੈਸੇ ਤਾਂ ਪਰਸੋਂ ਤੋਂ ਹੀ ਸ਼ੁਰੂ ਹੋਈ ਸੀਗੀ ਤੇ ਅੱਜ ਬਰਛੀ ਦਾ ਅਖੰਡ ਪਾਠ ਸਾਹਿਬ ਆਰੰਭ ਹੋਇਆ ਪਿੰਡ, ਤੇ ਪਰਸੋਂ ਨੂੰ ਭੋਗ ਪੈਣਗੇ ਤੇ ਆਪਾਂ ਸਾਰਿਆਂ ਨੂੰ ਉਹ ਲਾਈਵ ਦਿਖਾਵਾਂਗੇ। ਤੇ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆਣ ਕੇ ਗੁਰੂ ਦੇ ਦਰਸ਼ਨ ਕਰਦੀਆਂ ਵਾ ਤੇ ਜੋ ਵੀ ਮੂੰਹੋਂ ਮੰਗਦੀਆਂ ਹਨ ਸੰਗਤਾਂ ਤੇ ਉਹ ਪੂਰਾ ਹੁੰਦਾ ਹੈ। ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੇ ਸਥਾਨ ਤੇ ਬਹੁਤ ਹੀ ਵੱਡੇ ਪੱਧਰ ਤੇ ਬਰਛੀ ਮਨਾਈ ਜਾਂਦੀ ਆ। ਸਾਡਾ ਪਿੰਡ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਅਤੇ ਤੁਸੀਂ ਵੀ ਦੇਖਣਾ, ਬਹੁਤ ਵੱਡੇ ਪੱਧਰ ਤੇ ਮਨਾਈ ਜਾਂਦੀ ਬਰਛੀ ਤੇ ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਵਾ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪਣੇ ਨਾਲ ਭੈਣ ਭਰਾ ਜੁੜੇ। ਤੇ 4 ਤਰੀਕ ਦਸੰਬਰ, 4 ਦਸੰਬਰ ਦੀ ਬਰਛੀ ਹੁੰਦੀ ਆ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੀ। ਤੇ ਤੁਸੀਂ ਵੀ ਸਾਡੇ ਨਾਲ ਜੁੜਨਾ ਉਦਣ ਪਰਸੋਂ ਅਤੇ ਦੇਖਣਾ ਗੁਰੂ ਘਰ ਦੀਆਂ ਰੌਣਕਾਂ। ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਸਵਾਗਤ ਤੁਹਾਡਾ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਤੇ ਆਪਣਾ ਕੀਮਤੀ ਸਮਾਂ ਤੁਸੀਂ ਕੱਢਦੇ ਹੋ ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਕੱਲ ਸਮਾਂ ਕਿਸੇ ਕੋਲੇ ਵੀ ਨਹੀਂ ਹੈ, ਸਮਾਂ ਕੱਢਣਾ ਬਹੁਤ ਔਖਾ ਹੋ ਜਾਂਦਾ ਤੇ ਤੁਸੀਂ ਸਮਾਂ ਕੱਢਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਹੁਤ ਬਹੁਤ ਸਵਾਗਤ ਸਾਰਿਆਂ ਦਾ। ਤੇ ਇਸੇ ਤਰ੍ਹਾਂ ਹੀ ਆਪਣੇ ਨਾਲ ਜੁੜਦੇ ਰਹਿਣਾ ਤੇ ਆਪਣੀਆਂ ਵੀਡੀਓ ਜ਼ਰੂਰ ਦੇਖਣਾ, ਜੇ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ।
ਆਪਾਂ ਗੁਰਬਾਣੀ ਦੀਆਂ ਹੀ ਵੀਡੀਓ ਪਾਉਂਦੇ ਆ ਤੇ ਆਪਣੇ ਨਾਲ ਜੁੜੋ ਤੇ ਗੁਰੂ ਘਰ ਦੇ ਦਰਸ਼ਨ ਕਰਿਆ ਕਰੋ। ਗੁਰੂ ਦੀ ਬਾਣੀ ਵੱਧ ਤੋਂ ਵੱਧ ਪੜ੍ਹਿਆ ਕਰੋ। ਗੁਰੂ ਦੀ ਬਾਣੀ ਪੜ੍ਹ ਕੇ ਜੀਵਨ ਸਫਲਾ ਹੋਣਾ ਹੈ। ਗੁਰੂ ਦੀ ਸੇਵਾ ਕਰਿਆ ਕਰੋ ਜਿੰਨੀ ਹੋ ਸਕੇ, ਇਹੀ ਆਪਣੇ ਨਾਲ ਜਾਣੀ ਹੈ। ਹੋਰ ਤਾਂ ਆਪਾਂ ਕੰਮ ਜਿਹੜੇ ਵੀ ਕਰਦੇ ਆ ਉਹ ਇੱਥੇ ਹੀ ਰਹਿ ਜਾਣੇ ਆਪਣੇ ਕੋਲੇ ਹੀ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਲਾਈਵ ਨੂੰ ਲਾਈਕ ਕਰ ਦਿਓ। ਬਹੁਤ ਬਹੁਤ ਸਵਾਗਤ ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ। ਹੋਰ ਸੁਣਾਓ ਗੱਲਾਂ ਬਾਤਾਂ, ਪਰਿਵਾਰ ਚੜ੍ਹਦੀ ਕਲਾ ਵਿੱਚ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ, ਸੁੱਖ ਸ਼ਾਂਤੀ ਵਿੱਚ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸਵਾਗਤ ਜੀ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਸੁਣਾਓ, ਠੀਕ ਠਾਕ, ਚੜ੍ਹਦੀ ਕਲਾ ਜੀ? ਸਤਿ ਸ੍ਰੀ ਅਕਾਲ ਭੈਣ ਜੀ, ਬਹੁਤ ਬਹੁਤ ਸਵਾਗਤ ਤੁਹਾਡਾ, ਤੁਸੀਂ ਆਏ ਲਾਈਵ ਦੇ ਵਿੱਚ, ਬਹੁਤ ਬਹੁਤ ਧੰਨਵਾਦ। ਹੋਰ ਘਰ ਪਰਿਵਾਰ ਵਧੀਆ, ਚੜ੍ਹਦੀ ਕਲਾ ਜੀ?
ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ, ਤੁਸੀਂ ਲਾਈਵ ਦੇ ਵਿੱਚ ਆਏ। ਹੋਰ ਵੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ, ਲਾਈਵ ਨੂੰ ਲਾਈਕ ਕਰ ਦਿਓ। ਬਹੁਤ ਬਹੁਤ ਸਵਾਗਤ ਸਾਰਿਆਂ ਦਾ। ਵਾਹਿਗੁਰੂ ਵਾਹਿਗੁਰੂ, ਪ੍ਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਾਂਜੀ ਭੈਣ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਹੁਣ ਤੱਕ ਆਪਣੇ ਨਾਲ ਭੈਣ ਭਰਾ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਸਾਥ ਦਿੰਦੇ ਤੁਸੀਂ, ਤਾਂ ਹੀ ਕੋਈ ਕੰਮ ਕਰ ਸਕਦੇ ਹਾਂ ਆਪਾਂ। ਤੇ ਸਵਾਗਤ ਸਾਰਿਆਂ ਦਾ। ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਸਾਰੀਆਂ ਵੀਡੀਓ ਮਿਲਦੀਆਂ ਰਹਿਣ। ਤੇ ਬਹੁਤ ਬਹੁਤ ਧੰਨਵਾਦ। ਆਪਾਂ ਵੈਸੇ ਤਾਂ ਸੁਬਾਹ ਤੇ ਸ਼ਾਮ ਨੂੰ ਹੀ ਲਾਈਵ ਕਰਦੇ ਹਾਂ। ਅੱਜ ਟਾਈਮ ਸੀਗਾ ਤੇ ਆਪਾਂ ਲਾਈਵ ਲਾ ਲਿਆ। ਥੋੜਾ ਟਾਈਮ ਭੈਣ ਭਰਾਵਾਂ ਨਾਲ ਗੱਲਬਾਤ ਕਰ ਲੈਂਦੇ ਆ। ਵੈਸੇ ਤਾਂ ਤੜਕੇ ਉੱਠਣਾ ਹੁੰਦਾ 3 ਵਜੇ ਤੇ ਸੌਂ ਜਾਈਦਾ ਵਾ, ਤੇ ਅੱਜ ਮੈਂ ਕਿਹਾ ਚਲੋ ਥੋੜਾ ਜਿਹਾ ਲੇਟ ਸੌਂ ਜਾਂਗੇ ਤੇ ਭੈਣ ਭਰਾਵਾਂ ਨਾਲ ਗੱਲਬਾਤ ਕਰ ਲੈਂਦੇ ਆ। 2 ਦਿਨ ਆਪਣੇ ਤੋਂ ਮਤਲਬ 4-5 ਦਿਨ ਹੀ ਹੋ ਗਏ ਤੜਕੇ ਸੁਬਾਹ ਲਾਈਵ ਨਹੀਂ ਲਾਇਆ ਜਾਂਦਾ, ਕਿਉਂਕਿ ਆਪਣੇ ਤਾਇਆ ਜੀ ਦੀ ਡੈਥ ਹੋ ਗਈ ਸੀਗੀ ਤੇ ਸਹਿਜ ਪਾਠ ਰੱਖਿਆ, ਤਾਂ ਕਰਕੇ ਫਿਰ ਉੱਧਰ ਸਹਿਜ ਪਾਠ ਕਰਨਾ ਹੁੰਦਾ ਤੇ ਇਸ ਕਰਕੇ ਆਪਣੇ ਤੋਂ ਲਾਈਵ ਨਹੀਂ ਲੱਗ ਰਿਹਾ ਤੜਕੇ। ਅਤੇ ਇਸ ਕਰਕੇ ਆਪਾਂ ਅੱਜ ਆਖਿਆ ਚਲੋ ਕੋਈ ਗੱਲ ਨਹੀਂ, ਆਪਾਂ ਅੱਜ ਲਾਈਵ ਲਾ ਲੈਂਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਸਾਰਿਆਂ ਦਾ। ਸਾਰੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਬਹੁਤ ਬਹੁਤ ਸਵਾਗਤ ਜਿਹੜਾ ਭੈਣ ਭਰਾ ਆਪਣੇ ਨਾਲ ਜੁੜਿਆ। ਅਤੇ ਹੋਰ ਸੁਣਾਓ, ਘਰ ਪਰਿਵਾਰ ਵਧੀਆ, ਚੜ੍ਹਦੀ ਕਲਾ? ਹੋਰ ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ ਨੇ? ਹਾਂਜੀ, ਕੋਈ ਆਪਣੇ ਤੋਂ ਚਲੇ ਜਾਵੇ ਤਾਂ ਦੁੱਖ ਤਾਂ ਹੁੰਦਾ ਹੀ ਆ ਭੈਣ ਜੀ। ਕੋਈ ਵੀ ਜੀ ਆਪਣੇ ਤੋਂ ਵਿਛੜ ਜਾਵੇ ਤਾਂ ਦੁੱਖ ਤਾਂ ਬਹੁਤ ਹੁੰਦਾ ਵਾ। ਤੇ ਚਲੋ, ਪ੍ਰਮਾਤਮਾ ਉਹਨਾਂ ਨੂੰ ਸੁੱਖ ਸ਼ਾਂਤੀ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਬਹੁਤ ਬਹੁਤ ਸਵਾਗਤ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ। ਤੇ ਹੋਰ ਦੱਸੋ ਸਾਰਿਆਂ ਕਿਵੇਂ, ਚੜ੍ਹਦੀ ਕਲਾ ਵਿੱਚ? ਹੋਰ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ? ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਭੈਣ ਭਰਾ, ਦੱਸੋ। ਆਪਣਾ ਜ਼ਿਲ੍ਹਾ ਹੈ ਫਿਰੋਜ਼ਪੁਰ। ਅਤੇ ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਸਤਿ ਸ੍ਰੀ ਅਕਾਲ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਲਾਈਵ ਦੇ ਵਿੱਚ ਆਏ। ਬਹੁਤ ਬਹੁਤ ਸਵਾਗਤ ਸਾਰਿਆਂ ਦਾ ਹੀ। ਫ੍ਰੀ ਫਾਇਰ, ਬਹੁਤ ਬਹੁਤ ਧੰਨਵਾਦ ਜੀ ਵੀਰ ਜੀ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਲਾਈਵ ਦੇ ਵਿੱਚ। ਲਾਈਵ ਨੂੰ ਲਾਈਕ ਕਰ ਦਿਓ। ਹਾਂਜੀ। ਗੁਰੂ ਗੋਬਿੰਦ ਸਿੰਘ ਜੀ ਕੇ ਇੱਕ ਬਾਤ ਸੁਣਾ ਦੀ। ਹਾਂਜੀ, ਹੁਣ ਤਾਂ ਜੀ ਕੋਈ ਬਾਤ ਨਹੀਂ, ਬਸ ਸਾਰਿਆਂ ਦੀ ਚੜ੍ਹਦੀ ਕਲਾ ਹੀ ਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ, ਸੁੱਖ ਸ਼ਾਂਤੀ ਵਿੱਚ ਰੱਖੇ, ਦਇਆ ਕਰੇ, ਮਿਹਰ ਕਰੇ। ਹੁਣ ਆਪਾਂ ਸੌਣਾ ਹੀ ਸੀਗਾ ਤੇ ਸਾਰੀ ਦਿਹਾੜੀ ਕੰਮ ਕਰ ਕਰਕੇ ਥੱਕ ਜਾਈਦਾ।
ਜਿੰਨੇ ਵੀ ਲਾਈਵ ਦੇ ਵਿੱਚ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਦੇ ਵਿੱਚ ਆਉਂਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਸਰਬੱਤ ਦਾ ਭਲਾ, ਹਾਂਜੀ, ਸਰਬੱਤ ਦਾ ਭਲਾ ਹੀ ਹੋਣਾ ਚਾਹੀਦਾ। ਪ੍ਰਮਾਤਮਾ ਸਰਬੱਤ ਦਾ ਭਲਾ ਹੀ ਕਰੇ, ਸੁੱਖ ਸ਼ਾਂਤੀ ਵਿੱਚ ਰੱਖੇ, ਦਇਆ ਕਰੇ, ਮਿਹਰ ਕਰੇ। ਕੀ ਹਾਲ ਨੇ? ਹਾਂਜੀ, ਬਹੁਤ ਬਹੁਤ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ ਆਪਣੇ? ਚੜ੍ਹਦੀ ਕਲਾ ਜੀ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਵਾਹਿਗੁਰੂ ਵਾਹਿਗੁਰੂ, ਦਇਆ ਕਰੇ, ਮਿਹਰ ਕਰੇ ਸਭ ਤੇ। ਹੋਰ ਸੁਣਾਓ ਗੱਲਾਂ ਬਾਤਾਂ।